ਆਓ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜਿਹੜਾ ਸੰਖੀਆ ਕਾਇਮ ਕਰਨ ਦਾ ਪ੍ਰੋਸੈਸ ਹੈ, ਧਿਆਨ ਨਾਲ ਦੇਖੋ ਜੀ ਇਹਨੂੰ। ਇਹ ਸੰਖੀਆ ਪਟਾਸ ਨਾਲ ਇਹ ਕਾਇਮ ਕਰਕੇ ਦਿਖਾਵਾਂਗੇ ਜੀ। ਇਸ ਤਰੀਕੇ ਨਾਲ ਇਹ ਸੰਖੀਆ ਕੁੱਟ ਲਓ ਜਿੰਨਾ ਵੀ ਤੁਸੀਂ ਕਾਇਮ ਕਰਨਾ, ਬਰਾਬਰ ਵਜਨ ਉਹਦੇ ਪਟਾਸ ਰਹੂ। ਇਹ ਤੋਲਾ ਅਸੀਂ ਤੇ ਅੰਦਾਜ਼ੇ ਜੇ ਨਾਲ ਹੀ ਪਾਇਆ ਵੀ ਇਹ ਤੋਲਾ ਹੋਊਗਾ, ਤੋਲਾ 2 ਤੋਲੇ। ਔਰ ਇਹਦੀ ਕਣੀ ਮਾਰ ਲੈਣੀ ਆ ਜੀ ਚੰਗੀ ਤਰ੍ਹਾਂ। ਲੋਹੇ ਦੀ ਕੜਾਹੀ ਲੈਣੀ ਆ ਤੇ ਇਹਦੀ ਕਣੀ ਮਾਰ ਕੇ ਚੰਗੀ ਤਰ੍ਹਾਂ ਤੁਸੀਂ ਨੇ ਉਹ ਕਰਨਾ ਜੀ ਇਹਨੂੰ ਆਪਣਾ, ਇਹ 'ਚ ਪਟਾਸ ਪਾ ਦੇਣੀ ਆ ਪਾਣੀ ਪਾ ਕੇ ਥੋੜ੍ਹਾ ਜਿਹਾ। ਇਹ ਹੈ ਜੀ ਪੁਟਾਕਾ ਪੁਟਾਸ। ਇਹ ਮੌਸਮ ਬਾਰਿਸ਼ ਵਾਲਾ ਹੋਣ ਦੀ ਵਜ੍ਹਾ ਦੇ ਨਾਲ ਇਹ ਰੋੜੀਆਂ ਜਿਹੀਆਂ ਟਾਈਪ ਹੋ ਗਿਆ ਜੀ, ਇਹ ਡਲੀਆਂ ਜਿਹੀਆਂ ਬਣ ਗਈਆਂ ਨੇ ਮਿੱਤਰੋ। ਕੋਈ ਮਸਲਾ ਨਹੀਂ ਜੀ, ਇਹਨੂੰ ਘੋਟਾ ਪੀਟੀ ਕਰ ਦਿਓ ਪਾਣੀ ਪਾ ਕੇ, ਠੀਕ ਹੈ ਜੀ। ਇਹਨੂੰ ਐ ਚੰਗੀ ਤਰ੍ਹਾਂ ਮਿਲਾ ਕੇ ਇਹਦਾ ਘੋਟਾ ਪੀਟੀ ਕਰਕੇ ਫਿਰ ਇਹਨੂੰ ਅਗਲੇ ਪ੍ਰੋਸੈਸ ਦੇ ਵਿੱਚ ਲੈ ਕੇ ਜਾਵਾਂਗੇ। ਐਨ ਚੰਗੀ ਤਰ੍ਹਾਂ ਮਿਲਾ ਦਿਓ, ਮਿਕਸ ਕਰ ਦਿਓ, ਐਨ ਪਾਣੀ ਦੁੱਧ ਦੀ ਤਰ੍ਹਾਂ ਹੋ ਜਾਵੇ ਜਿਹੜਾ। ਤੇ ਇਹ ਕਿਹੜੇ ਪਾਸੇ ਜਾਊਗਾ ਸੰਖੀਆ, ਇਹ ਤੁਸੀਂ ਆਪੇ ਹੀ ਆਈਡੀਆ ਲਾ ਲੈਣਾ ਵੀ ਇਹ ਕਾਇਮ ਹੋ ਜਾਂਦਾ ਜੀ, ਬੜਾ ਜ਼ਬਰਦਸਤ ਕਾਇਮ ਹੁੰਦਾ ਇਹ ਪੁਟਾਕਾ ਪਟਾਸ ਦੇ ਨਾਲ, ਠੀਕ ਹੈ ਜੀ। ਤੇ ਇਹਨੂੰ ਕਾਇਮ ਕਰਕੇ ਅੱਗੇ ਕਿਸੇ ਵੀ ਤਰੀਕੇ ਨਾਲ ਤੁਸੀਂ ਕੋਈ ਵੀ ਕੰਮ ਲੈ ਸਕਦੇ ਹੋ। ਬਾਕੀ ਬਈ ਫੁੱਦੂ ਲੋਕਾਂ ਦੀ ਕਮੀ ਨਹੀਂ ਹੁੰਦੀ ਦੁਨੀਆ ਦੇ ਵਿੱਚ। ਉਹ ਕਈ ਰਸਾਇਣ ਦੇ ਗਿਆਤਾ ਬਣ ਜਾਂਦੇ ਨੇ ਤੇ ਪਤਾ ਪੁਤਾ ਉਹਨਾਂ ਨੂੰ ਕਾਹੇ ਦਾ ਹੁੰਦਾ ਹੈ ਨਹੀਂ ਜੀ। ਗਰੁੱਪਾਂ ਦੇ ਵਿੱਚ ਚੌਧਰੀ ਬਣ ਜਾਂਦੇ ਨੇ, ਬੋਲਣ ਦਾ ਪਤਾ ਹੁੰਦਾ ਨਹੀਂ। ਤੇ ਇਹ ਗੈਸ ਚਲਾਤੀ ਹੈ ਜੀ, ਤੇ ਆਪਾਂ ਨੇ ਹੁਣ ਇਹਦੇ ਉੱਪਰ ਜਿਹੜਾ ਸੰਖੀਆ ਹੈ ਉਹ ਰੱਖਤਾ ਜੀ, ਤੇ ਪਟਾਸ ਨਾਲ ਖਰਲ ਕਰਕੇ ਚਿੱਟੇ ਸੰਖੀਏ ਨੂੰ ਤੇ ਰੱਖ ਛੱਡਿਆ ਮਿੱਤਰੋ, ਠੀਕ ਹੈ ਜੀ। ਤੇ ਇਹ ਗੈਸ ਤੇ ਇਹਦੇ ਉੱਪਰ ਹੋਣਾ ਨਹੀਂ ਬਾਈ ਇਹ, ਫਿਰ ਵੀ ਆਪਾਂ ਰੱਖਿਆ। ਇਹਦਾ ਪਾਣੀ ਹਲਕੀ ਅੱਗ 'ਤੇ ਉਡਾ ਦਾਂਗੇ। ਉਸ ਤੋਂ ਬਾਅਦ ਆਪਾਂ ਨੂੰ ਤੇਜ਼ ਅੱਗ ਦੀ ਲੋੜ ਹੈ। ਜੇ ਤਾਂ ਪ੍ਰੋਸੈਸ ਚੱਲਦੇ ਚੱਲਦੇ ਮਿੱਤਰੋ ਲਾਈਟ ਆ ਗਈ, ਫਿਰ ਤੇ ਭੱਠੀ ਚਲਾ ਦਿਆਂਗੇ, ਨਹੀਂ ਇਹਨੂੰ ਗੰਨ ਪਰ ਹੀ ਇਹਦਾ ਜਿਹੜਾ ਕੰਮ ਹੈ ਉਹ ਕਰਾਂਗੇ, ਠੀਕ ਹੈ ਜੀ। ਇਹ ਧੂੰਆਂ ਧਾਰੀ ਜਿਹੜੀ ਇਹ ਥੋੜ੍ਹੀ ਇੱਥੋਂ ਵੀਡੀਓ ਕੱਟ ਕੇ ਬਣਾਈ ਆ। ਇਹਦੇ ਉੱਪਰ ਰੱਖ ਕੇ ਥੋੜ੍ਹਾ ਸਾਈਡ ਹੋਣਾ ਪੈਂਦਾ ਜੀ, ਇਹ 'ਚੋਂ ਧੂੰਆਂ ਕਾਫੀ ਮਾਤਰਾ ਦੇ ਵਿੱਚ ਜਿਹੜਾ ਉਹ ਨਿਕਲਦਾ ਹੈ। ਧੂੰਏਂ ਤੋਂ ਬਚਿਓ, ਐਨਕ ਲਾ ਕੇ ਤੇ ਮੂੰਹ 'ਤੇ ਕੱਪੜਾ ਵਗੈਰਾ ਬੰਨ੍ਹ ਕੇ ਇਹ ਜਿਹੜਾ ਪ੍ਰੋਸੈਸ ਹੈ ਉਹ ਕਰਨਾ। ਮੈਂ ਥੋੜ੍ਹਾ ਸਾਈਡ ਹੋ ਗਿਆ ਸੀ ਜੀ ਰੱਖ ਕੇ। ਇਹਦਾ ਜਿਹੜੇ ਧੂੰਆਂ ਧਾਰੀ ਹੈ ਉਹ ਖਤਮ ਹੋ ਗਈ। ਹੁਣ ਇਹਨੂੰ ਖਰੋਚ ਖਰਾਚ ਕੇ ਆਪਾਂ ਇਕੱਠਾ ਕਰ ਦਿੰਦੇ ਹਾਂ ਜੀ ਗੱਭੇ, ਅਤੇ ਜਿਹੜਾ ਮਾੜਾ ਮੋਟੀ ਇਹਦੇ 'ਚ ਪਟਾਸ ਹੋਊਗੀ ਉਹ ਧੂੰਆਂ ਦੇ ਕੇ ਨਿਕਲ ਜੂ ਹਲਕਾ ਫੁਲਕਾ। ਅਤੇ ਇਸ ਤਰੀਕੇ ਨਾਲ ਇਹ ਤੁਸੀਂ ਇਹ ਕਰਨਾ, ਕੋਈ ਘਬਰਾਉਣੇ ਵਾਲੀ ਗੱਲ ਨਹੀਂ ਇਹਦੇ ਵਿੱਚ। ਅਤੇ ਇਹ ਇੱਥੋਂ ਤੱਕ ਜਿਹੜਾ ਇਹ ਸੰਖੀਆ ਕਾਇਮ ਹੋ ਗਿਆ ਜੀ, ਇੰਨੀ ਕੁ ਅੱਗ 'ਤੇ ਇਹਨੇ ਕਿਤੇ ਨਹੀਂ ਜਾਣਾ ਮਿੱਤਰੋ। ਠੀਕ ਹੈ ਜੀ। ਇਹ ਲਾਈਟ ਹੈ ਜਿਹੜੀ ਉਹ ਆਈ ਨਹੀਂ, ਚਲੋ ਦੇਖਦੇ ਹਾਂ ਕੁਛ ਚਿਰ ਹੋਰ, ਜੇ ਲਾਈਟ ਆਉਂਦੀ ਹੈ ਤਾਂ ਆਪਾਂ ਇਹਨੂੰ ਫਿਰ ਤੇਜ਼ ਹੀਟ 'ਤੇ ਰੱਖਾਂਗੇ, ਨਹੀਂ ਫਿਰ ਗੰਨ ਚਲਾਉਣੀ ਪੈਣੀ ਆ ਜੀ ਆਪਾਂ ਨੂੰ। ਠੀਕ ਹੈ ਜੀ। ਲਾਈਟ ਆਉਂਦੀ ਨਜ਼ਰ ਨਹੀਂ ਕਿਤੇ ਦੂਰ ਦੂਰ ਤੱਕ। ਉਹ ਕੱਲ੍ਹ ਬਾਰਿਸ਼ ਹੋਈ ਜੀ, ਬਾਰਿਸ਼ ਦੇ ਨਾਲ ਖੰਭੇ ਤੰਬੜ ਜੇ ਟੁੱਟ ਗਏ ਅਤੇ ਉਹਦੇ ਕਰਕੇ ਲਾਈਟ ਦੇ ਵਿੱਚ ਥੋੜ੍ਹਾ ਵਿਘਨ ਪਿਆ ਮਿੱਤਰੋ। ਕੋਈ ਗੱਲ ਨਹੀਂ, ਪਰ ਇਹ ਪ੍ਰੋਸੈਸ ਜਿਹੜਾ ਤੁਹਾਨੂੰ ਸਿਰੇ ਲਾ ਕੇ ਦਿਖਾਵਾਂਗੇ ਅਤੇ ਰਤਾ ਮਾਤਰ ਵੀ ਨਹੀਂ ਘਬਰਾਉਣਾ ਤੁਸੀਂ। ਅਤੇ ਜਿਹੜਾ ਰਸਾਇਣ ਆ ਜੀ, ਉਹ ਰਸਾਇਣ ਹੀ ਕੰਮ ਕਰੂਗਾ ਅਤੇ ਹੋਰ ਉਹਦੇ ਵਿੱਚ ਕੋਈ ਜਿਹੜੀ ਦੂਸਰੀ ਚੀਜ਼ ਆ ਉਹ ਕੰਮ ਨਹੀਂ ਕਰ ਸਕਦੀ। ਆਹ ਦੇਖੋ, ਇਹ ਥੋੜ੍ਹੀ ਹੀਟ 'ਤੇ ਇਹ ਹਲਕਾ ਫੁਲਕਾ ਗਰਮ ਹੋਇਆ ਜੀ ਇਹ, ਅਤੇ ਇਹਦੇ ਨਾਲ ਗੱਲ ਬਣਦੀ ਨਹੀਂ ਜਾਪਦੀ। ਇਹਨੂੰ ਤੇਜ਼ ਹੀਟ ਦੇਣੀ ਪੈਣੀ ਆ ਜੀ। ਇੱਥੇ ਚੱਸ ਨਹੀਂ ਆਉਂਦੀ ਜੀ ਪੂਰੀ, ਘੱਟ ਅੱਗ ਹੈ, ਇੱਥੇ ਪੂਰੀ ਚੱਸ ਨਹੀਂ ਬਣਨੀ ਮਿੱਤਰੋ। ਇਹਦੇ ਕਰਕੇ ਵੀ ਇਹ ਥੋੜ੍ਹਾ ਵਿਘਨ ਪੈ ਰਿਹਾ ਜੀ ਉਰੇ। ਚਲੋ ਗੰਨ ਲਾਉਂਦੇ ਹਾਂ ਜੀ, ਗੰਨ ਲਾਓ ਬਈ ਮਿੱਤਰੋ, ਗੰਨ ਲਾਓ, ਇੱਧਰੋਂ ਕਸੋ, ਚੂੜੀ ਟਾਈਟ ਕਰੋ ਗੰਨ ਦੀ, ਇਹਨੂੰ ਬੰਦ ਕਰੋ ਅਤੇ ਜਿਹੜਾ ਗੈਸ ਆ ਜੀ ਉਹ ਚਲਾਉਂਦੇ ਆਪਾਂ ਹੁਣ। ਠੀਕ ਹੈ ਜੀ। ਅਤੇ ਇਸ ਤਰੀਕੇ ਨਾਲ ਇਹਨੂੰ ਉੱਪਰੋਂ ਥੋੜ੍ਹਾ ਥੋੜ੍ਹਾ ਦੱਬ ਦੇਣਾ ਜੀ ਮਿੱਤਰੋ, ਤਾਂ ਜਿਹੜਾ ਉਹ ਭੁਰ ਕੇ ਥੱਲੇ ਚਲਿਆ ਜਾਵੇ ਅਤੇ ਮਾੜੀ ਮੋਟੀ ਜਿਹੜੀ ਪਟਾਸ ਹੋਊ ਧੂੰਆਂ ਦੇ ਕੇ ਨਿਕਲ ਜਾਣੀ ਹੈ ਜੀ। ਅਤੇ ਇੱਥੇ ਅੱਗ ਘੱਟ ਆ ਮਿੱਤਰੋ, ਮੈਂ ਤੁਹਾਨੂੰ ਵਾਰ-ਵਾਰ ਦੱਸੀ ਜਾ ਰਿਹਾ
ਆਹ ਇਹਦੇ ਵਿੱਚੇ ਪਈ ਆ, ਉਹਦੇ ਨਿਆਣੇ ਡੋਲਦਾ।
ਵੀ ਅੱਗ ਜਿਹੜੀ ਘੱਟ ਆ ਅਤੇ ਇਹ ਬੰਦ ਕਰਦੇ ਹਾਂ ਜੀ ਗੈਸ ਹੁਣ ਆਪਾਂ। ਤੇ ਜਿਹੜੀ ਗੰਨ ਹੈ ਉਹ ਚਲਾਵਾਂਗੇ। ਔਰ ਚੱਕ ਤੋਂ ਪਰੇ ਰੱਖੋ ਬਈ ਇਹਨੂੰ, ਚੱਕੋ ਚੱਕੋ ਮਿੱਤਰੋ। ਤੇ ਬੰਦ ਕਰਤਾ ਜੀ ਗੈਸ, ਇਹ ਗੰਨ ਜਿਹੜੀ ਚਲਾਤੀ ਹੁਣ, ਠੀਕ ਹੈ ਜੀ। ਇਹਦਾ ਜਿਹੜਾ ਸਾਊਂਡ ਹੈ ਜੀ ਉਹ ਬੰਦ ਕਰਤਾ, ਕਿਉਂ ਇਹਦੀ ਆਵਾਜ਼ ਜ਼ਿਆਦਾ ਤੀ, ਇਹਦੇ ਕਰਕੇ ਇਹਨੂੰ ਅਲੱਗ ਤੋਂ ਇਹਦੇ ਵਿੱਚ ਆਵਾਜ਼ ਜਿਹੜੀ ਵੀਡੀਓ ਦੇ ਵਿੱਚ ਭਰੀ ਆ ਜੀ। ਇਹ ਗੰਨ ਖੜਕਾ ਕਾਫੀ ਕਰਦੀ ਤੀ। ਔਰ ਇਹ ਦੇਖੋ ਹੁਣ ਤੇਜ਼ ਹੀਟ 'ਤੇ ਜਿਹੜਾ ਸੰਖੀਆ ਉਹ ਤੇਲ ਹੋਣਾ ਸ਼ੁਰੂ ਹੋ ਗਿਆ। ਇਹ ਚੁੱਲ੍ਹਾ ਜਿਹੜਾ ਬੰਦ ਕਰਤਾ ਜੀ, ਠੀਕ ਹੈ ਜੀ। ਤੇ ਇਹਦੀ ਅੱਗ ਘੱਟ ਆ ਮਿੱਤਰੋ ਗੰਨ ਦੇ ਮੁਕਾਬਲੇ, ਇਹ ਚੁੱਲ੍ਹੇ ਦੀ ਅੱਗ ਜਿਹੜੀ ਘੱਟ ਆ। ਇਹਦਾ ਗੈਸ ਵਾਲਾ ਇੱਕ ਚੁੱਲ੍ਹਾ ਖੋਲ੍ਹ ਕੇ ਫਿੱਟ ਕਰਿਆ ਹੋਇਆ ਜੀ। ਤੇ ਇਹ ਜਿਹੜਾ ਸਿਸਟਮ ਆ ਇਹ ਇਸੇ ਤਰੀਕੇ ਨਾਲ ਹੋਣਾ ਸੀ ਜੀ, ਤੇ ਤੇਜ਼ ਅੱਗ ਪਰ ਹੋਣਾ ਜੀ, ਲਾਈਟ ਹੈ ਨਹੀਂ। ਆਹ ਦੇਖੋ ਗੰਨ ਚੱਲਦੀ ਹੈ ਜੀ ਮਾਰੋ ਮਾਰ। ਤੇ ਇਹ ਤੇਜ਼ ਹੀਟ ਲੈ ਕੇ ਜਿਹੜਾ ਸੰਖੀਆ ਇਹ ਚੱਕਰ ਖਾਂਦਾ ਜੀ। ਇਹ ਭੱਠੀ ਤੋਂ ਆਪਣੀ ਉੱਧਰ ਆ ਜੀ, ਜੇ ਲਾਈਟ ਹੁੰਦੀ ਤਾਂ ਆਪਾਂ ਇਹ ਮੋਟਰ ਪਈ ਆ ਭੱਠੀ ਵਾਲੀ, ਇਹ ਲਾ ਦਿੰਦੇ ਵਿੱਚ, ਪਰ ਲਾਈਟ ਹੈ ਨਹੀਂ ਜੀ, ਉਹਦੇ ਕਰਕੇ ਵੀ ਇਹ ਉਹ ਕੰਮ ਆ ਜਿਹੜਾ ਉੱਪਰੋਂ ਹੀਟ ਕਰਾਂਗੇ ਜੀ, ਉੱਪਰੋਂ ਵੀ ਕਰਾਂਗੇ, ਨੀਚੋਂ ਵੀ ਹੀਟ ਕਰਾਂਗੇ ਇਹਨੂੰ, ਇਹ ਪੂਰਾ ਸੰਖੀਆ ਜਿਹੜਾ ਤੇਲ ਬਣ ਜੂਗਾ, ਤਾਂ ਕਿ ਕਿਸੇ ਵੀ ਵੀਰ ਭਾਈ ਨੂੰ ਇਹ ਡਾਊਟ ਨਾ ਰਹੇ ਜੀ ਕਿ ਗੜਬੜ ਹੋ ਜਾਂਦੀ ਆ ਪਟਾਸ 'ਚ, ਇਹ ਹੋ ਜਾਂਦਾ, ਵੋ ਹੋ ਜਾਂਦਾ। ਇਹ ਥੋੜ੍ਹਾ ਜਿਹਾ ਇਹਦਾ ਨਟ ਟਾਈਟ ਕਰਨ ਵਾਲਾ ਗੰਨ ਦਾ। ਇਹ ਦੇਖੋ ਉੱਪਰੋਂ ਵੀ ਹੀਟ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਉੱਪਰੋਂ ਹੀਟ ਕਰਨ ਦੇ ਨਾਲ ਮਿੱਤਰੋ ਇਹ ਦੇਖੋ ਤੇਲ ਹੋਣਾ ਸ਼ੁਰੂ ਹੋ ਗਿਆ ਹੈ। ਆਹ ਦੇਖੋ ਤੇਲ ਬਣਨਾ ਸਟਾਰਟ ਹੋ ਗਿਆ ਜੀ ਇਹਦਾ। ਤੇ ਇਹ ਸੰਖੀਆ ਜਿਹੜਾ ਜੀ ਇਹਨੂੰ ਜਦੋਂ ਫੁੱਲ ਚੱਕਰ ਖਾਏਗਾ, ਇਹ ਗੰਨ ਦੀ ਵੀ ਹੀਟ ਘੱਟ ਹੈ ਜੀ, ਇਸ ਕਰਕੇ ਇਹ ਪੂਰਾ ਜਿਹੜਾ ਇਹਦੇ ਵਿੱਚ ਚੱਕਰ ਨਹੀਂ ਖਾਣਾ। ਇਹ ਅਸਲ 'ਚ ਗੇਮ ਹੈ ਭੱਠੀ ਦੀ ਉਹ। ਤੇ ਲਾਈਟ ਨਾ ਹੋਣ ਦੀ ਵਜ੍ਹਾ ਨਾਲ ਮੈਂ ਵਿਹਲਾ ਤੀ, ਚਲੋ ਮਿੱਤਰਾਂ ਨੂੰ ਦਿਖਾ ਦਈਏ ਜੁਗਾੜ ਇਹ ਬਣਾ ਕੇ। ਜਿਹੜੇ ਕਿਸੇ ਵੀਰ ਭਾਈ ਨੂੰ ਇਹਦੀ ਜ਼ਰੂਰਤ ਹੋਊਗੀ ਇਸ ਸੰਖੀਏ ਦੀ, ਉਹ ਬਣਾ ਲਊ ਜੀ। ਇਹ ਸੰਢ ਕਾਇਮ ਹੁੰਦਾ ਪਟਾਸ ਦੇ ਵਿੱਚ, ਇਹਨੂੰ ਐਸੀਟਿਕ ਐਸਿਡ ਇਹਦੇ ਵਿੱਚ ਪਾ ਪਾ ਕੇ ਉਡਾ ਕੇ ਇਹਨੂੰ ਜਾਰੀ ਕਰ ਸਕਦੇ ਹੋ ਜੀ ਇਸ ਸੰਖੀਏ ਨੂੰ।
ਤਿੰਨ ਚਾਰ ਦਫਾ ਬਰਾਬਰ ਵਜਨ ਐਸੀਟਿਕ ਐਸਿਡ ਪਾ ਕੇ ਰੇਤ ਜੰਤਰ 'ਤੇ ਰੱਖ ਕੇ ਉਡਾ ਛੱਡਿਓ। ਤੇ ਫਿਰ ਇਹ ਮਿੱਤਰੋ ਜਿਹੜਾ ਜਾਰੀ ਹੋ ਜਾਂਦਾ, ਇਹ ਸੰਖੀਆ ਫਿਰ ਤਾਂਬੇ ਨੂੰ ਚਿੱਟਾ ਕਰਨ ਲੱਗ ਜਾਂਦਾ ਜੀ, ਸਫੇਦ ਕਰ ਦੂਗਾ ਇਹ ਤਾਂਬੇ ਨੂੰ। ਤੇ ਇਹਦੇ ਵਿੱਚ ਅੱਗੇ ਚਲੋ ਤੁਸੀਂ ਆਪਦਾ ਦਿਮਾਗ ਆ ਜੋ ਠਾਕਰਾਂ ਨੂੰ ਪੁੱਛਿਓ ਬਈ ਕੀ ਕਰ ਸਕਦੇ ਹਾਂ, ਹੁਣ ਸਾਰਾ ਕੁਛ ਹੈ ਤੇ ਆਪਾਂ ਕੀ ਕਹਿ ਸਕਦੇ ਹਾਂ। ਤੇ ਥੋੜ੍ਹੀ ਬਹੁਤੀ ਇਸ਼ਾਰਾ ਕਰਿਆ ਜਾਂਦਾ ਹੁੰਦਾ ਜੀ, ਸਾਰੀਆਂ ਗੱਲਾਂ ਖੁੱਲ੍ਹ ਕੇ ਨਹੀਂ ਬੋਲ ਸਕਦੇ, ਕਿਉਂ ਸਾਰਿਆਂ ਨੂੰ ਰੱਬ ਨੇ ਖੋਪੜੇ ਬਖਸ਼ੇ ਹੋਏ ਨੇ, ਇਹਨਾਂ ਤੋਂ ਕੰਮ ਲੈਣਾ ਚਾਹੀਦਾ। ਤੇ ਇਹ ਮਿੱਤਰੋ ਦੇਖੋ, ਤੇਲ ਹੋ ਗਿਆ ਪੂਰਾ ਸੰਖੀਆ, ਠੀਕ ਹੈ ਜੀ। ਇਹ ਤੇਲ ਹੋ ਗਿਆ, ਲਓ ਨੇੜੇ ਕਰਕੇ ਦਿਖਾਉਂਦੇ ਹਾਂ, ਠੀਕ ਆ। ਇਹ ਜਿਵੇਂ ਜਿਵੇਂ ਠੰਡਾ ਹੋਊ, ਇਹਨੇ ਜੰਮ ਜਾਣਾ। ਤੇ ਗੰਨ ਮੈਨੂੰ ਲੱਗਦਾ ਤੇ ਹੁਣ ਬੰਦ ਕਰ ਦਈਏ, ਕਿਉਂ ਇਹਦੀ ਵੀ ਹੀਟ ਘੱਟ ਹੀ ਹੈ ਜੀ। ਜੇ ਫੁੱਲ ਹੀਟ ਭੱਠੀ ਦੀ ਹੁੰਦੀ ਮਿੱਤਰੋ, ਇਹ ਤੇਲ ਸੁਰਖ ਲਾਲ ਰੰਗ ਦਾ ਹੋਣਾ ਸੀ, ਪਰ ਇਹ ਲਾਲ ਨਹੀਂ ਹੋਇਆ, ਠੀਕ ਹੈ। ਗੰਨ ਦਾ ਵੀ ਨਟ ਥੋੜ੍ਹਾ ਜਿਹਾ ਲੀਕ ਹੈ ਤੇ ਇਹਨੂੰ ਬੰਦ ਕਰ ਦਿੰਦੇ ਹਾਂ ਜੀ ਹੁਣ ਆਪਾਂ। ਤੇ ਇਹ ਠੰਡਾ ਹੋਣ 'ਤੇ ਹਰਾ ਹਰਾ ਜਿਹਾ ਹੋ ਜਾਂਦਾ ਜੀ, ਠੀਕ ਹੈ ਜੀ। ਇਹ ਬੰਦ ਕਰ ਛੱਡੀ ਹੈ ਜੀ ਗੰਨ ਤੇ ਆਪਾਂ ਇਹਨੂੰ ਥੱਲੇ ਤਾਰਦੇ ਹਾਂ ਹੁਣ। ਦੇਖੋ, ਜਿਵੇਂ ਜਿਵੇਂ ਇਹਦਾ ਤਾਪਮਾਨ ਘਟਦਾ ਜਾਂਦਾ, ਇਹ ਜੰਮਦਾ ਜਾਂਦਾ। ਤੇ ਇਹ ਆਪਾਂ ਥੱਲੇ ਰੱਖਤਾ ਜੀ। ਹੁਣ ਇਹਨੇ ਠੰਡਾ ਹੋ ਕੇ ਆਪੇ ਛਟਕ ਫੁਟਕ ਹੋ ਜਾਣਾ ਜੀ, ਇਹਦਾ ਤਿੜਕ ਜਾਣਾ ਇਹਨੇ, ਤੇ ਇਹਨੇ ਆਪ ਹੀ ਕੜਾਹੀ ਹੈ ਜਿਹੜੀ ਉਹ ਛੱਡ ਦੇਣੀ ਹੈ। ਇਹਦੇ ਨਾਲ ਕੋਈ ਜ਼ੋਰ ਜ਼ਬਰਦਸਤੀ ਕਰਨ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਜੀ, ਠੀਕ ਹੈ ਜੀ। ਤੁਹਾਡੇ ਸਾਹਮਣੇ ਆ ਮਿੱਤਰੋ, ਇਹ ਸੰਖੀਆ ਜਿਹੜਾ ਕਾਇਮ ਹੋ ਗਿਆ ਪਟਾਕਾ ਪਟਾਸ ਦੇ ਨਾਲ। ਔਰ ਜਿਹੜੇ ਵੀਰਾਂ ਨੂੰ ਜਾਣਕਾਰੀ ਚੰਗੀ ਲੱਗੀ, ਉਹ ਇਹ ਜਾਣਕਾਰੀ ਸਾਂਭ ਕੇ ਰੱਖਿਓ ਜੀ। ਜਿਨ੍ਹਾਂ ਨੂੰ ਜਾਣਕਾਰੀ ਚੰਗੀ ਨਾ ਲੱਗੇ, ਉਹ ਦੂਰੀ ਬਣਾ ਕੇ ਰੱਖਿਓ ਜੀ। ਬਾਕੀ ਦੁਨੀਆ ਰੰਗ ਬਰੰਗੀ ਆ ਤੇ ਬਾਹਲੇ ਲੋਕ ਗਰੁੱਪਾਂ 'ਚ ਬੈਠੇ ਨੇ, ਉਹਨਾਂ ਦੀ ਖੋਪੜੀ ਕੰਮ ਨਹੀਂ ਕਰਦੀ, ਬਦ ਦਿਮਾਗ ਨੇ, ਗਾਲਾਂ ਕੱਢੀ ਜਾਂਦੇ ਨੇ ਐਵੇਂ। ਇੱਕ ਗਰੁੱਪ 'ਚ ਮੇਰਾ ਪੰਗਾ ਪੈ ਗਿਆ, ਉਹ ਕੋਈ ਲੰਡੂ ਜਿਹਾ ਬੰਦਾ ਸੀ, ਪੁੱਠਾ ਸਿੱਧਾ ਬੋਲੀ ਗਿਆ। ਮਹਾਂ ਦੱਸ ਇਹ ਰਸਾਇਣ ਸਿੱਖੂਗਾ, ਇਹਨੂੰ ਬੋਲਣ ਦਾ ਪਤਾ ਨਹੀਂ। ਚਲੋ, ਉਹਦੇ ਮਾਂ ਬਾਪ ਨੇ ਉਹਨੂੰ ਓਨਾ ਕੁ ਸਿਖਾਇਆ ਤੀ, ਉਹਨੇ ਓਨਾ ਕੁ ਬੋਲਣਾ ਸੀ। ਕੋਈ ਗੱਲ ਨਹੀਂ ਮਿੱਤਰੋ। ਤੇ ਇਹ ਤੁਸੀਂ ਜਾਣਕਾਰੀ ਤੁਹਾਡੇ ਸਾਹਮਣੇ ਪ੍ਰੈਕਟੀਕਲ ਹੈ ਜੀ। ਇਹ ਸੰਖੀਆ ਕਾਇਮ ਹੋ ਚੁੱਕਿਆ, ਸੰਢ ਕਾਇਮ। ਇਹਨੂੰ ਖੋਲ੍ਹੋ, ਤੇਲ ਤੂਲ ਮਾਰੋ ਇਹਦਾ ਤੇ ਕੰਮ ਕਰੋ ਜੀ। ਟਹਿਣੀ ਕੱਟਾਂ ਪਕਾਓ, ਜਿਹੜਾ ਕੁਛ ਮਰਜ਼ੀ।